ਆਪਾਂ ਜੀ ਇਹ ਮੈਂਗੋ ਦੀ ਬਰਫੀ ਬਣਾਈ ਹੈਗੀ ਆ, ਜਿਹੜੀ ਕਿ ਬਹੁਤ ਹੀ ਸਵਾਦਿਸ਼ਟ ਬਣੀ ਹੈਗੀ ਆ। ਤੇ ਦੇਖੋ ਜੀ, ਆਪਾਂ ਪੀਸ ਹੁਣ ਕੱਟ ਲਏ, ਬਹੁਤ ਹੀ ਵਧੀਆ ਇਹਦੇ ਪੀਸਸ ਬਣੇ ਹੈਗੇ ਆ। ਥੋੜੀ ਜਿਹੀ ਸੌਫਟ ਹੁੰਦੀ, ਜਿੱਦਾਂ ਜਿੱਦਾਂ ਪਈ ਆ ਫਿਰ ਇਹ ਥੋੜੀ ਹੋਰ ਹਾਰਡ ਹੋ ਜਾਂਦੀ ਆ। ਤੇ ਤੁਸੀਂ ਵੀ ਜੀ ਇਸ ਤਰ੍ਹਾਂ ਮੈਂਗੋ ਦੀ ਬਰਫੀ ਬਣਾਉਣੀ, ਬਹੁਤ ਈਜ਼ੀ ਬਣ ਜਾਂਦੀ। ਚਲੋ ਜੀ, ਆਪਾਂ ਤੁਹਾਨੂੰ ਦੱਸਦੇ ਜੀ ਆਪਾਂ ਇਹਨੂੰ ਕਿਸ ਤਰ੍ਹਾਂ ਬਣਾਇਆ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਬਣਾ ਰਹੇ ਹਾਂ ਬਰਫੀ, ਜਿਹੜੀ ਕਿ ਆਪਾਂ ਮੈਂਗੋ ਦੀ ਬਰਫੀ ਬਣਾਵਾਂਗੇ। ਹਾਂਜੀ, ਮੈਂਗੋ ਦੀ ਸਵੀਟ ਬਣਾਉਣ ਲਈ ਜੀ ਆਪਾਂ ਇਹ ਦੋ ਮੈਂਗੋ ਲਏ ਆ। ਦੇਖ ਲੈਣਾ ਤੁਸੀਂ, ਥੋੜੇ ਵਧੀਆ ਕੁਆਲਿਟੀ ਦੇ ਮੈਂਗੋ ਹੋਣ ਤਾਂ ਜ਼ਿਆਦਾ ਵਧੀਆ ਸਵੀਟ ਬਣਦੀ ਹੈਗੀ ਆ। ਇਹਦੇ ਵਿੱਚ ਜੀ ਆਪਾਂ ਇਹ ਮੈਜਰ ਕੀਤਾ ਕੱਪ, ਕੱਪ ਦੇ ਨਾਲ ਮੈਜਰ ਕਰਕੇ ਆਪਾਂ ਇੱਕ ਕੱਪ ਜਿਹੜਾ ਹੈਗਾ ਮਿਲਕ ਪਾਊਡਰ ਦਾ ਪਾਵਾਂਗੇ, ਇੱਕ ਕੱਪ ਹੀ ਆਪਾਂ ਇਹ ਨਾਰੀਅਲ ਦਾ ਬੁਰਾਦਾ ਹੈਗਾ ਤੇ ਅੱਧਾ ਕੱਪ ਆਪਾਂ ਇਹਦੇ ਵਿੱਚ ਚੀਨੀ ਪਾਵਾਂਗੇ, ਕਿਉਂਕਿ ਅੰਬ ਕਈ ਵਾਰੀ ਖੱਟੇ ਹੁੰਦੇ ਆ, ਥੋੜੀ ਆਪਾਂ ਹੋਰ ਸਵੀਟ ਵਧੀਆ ਬਣਾਉਣ ਲਈ ਥੋੜੀ ਸ਼ੂਗਰ ਪਾ ਸਕਦੇ ਆ। ਤੇ 2 ਚਮਚੇ ਆਪਾਂ ਇਹਦੇ ਵਿੱਚ ਜਿੰਨਾ ਵੀ ਲੋੜ ਅਨੁਸਾਰ ਘਿਓ ਯੂਜ਼ ਕਰਾਂਗੇ। ਹਾਂਜੀ, ਆਪਾਂ ਇਹਨਾਂ ਨੂੰ ਵਾਸ਼ ਕਰ ਲਿਆ ਹੈਗਾ। ਵਾਸ਼ ਕਰਕੇ ਤੇ ਆਪਾਂ ਇਹਦਾ ਛਿਲਕਾ ਉਤਾਰ ਦੇਣਾ ਹੈਗਾ ਮੈਂਗੋ ਦਾ। ਤੇ ਬਾਅਦ ਦੇ ਵਿੱਚ ਇਹਨਾਂ ਨੂੰ ਕੱਟ ਕੇ ਆਪਾਂ ਇਹਨਾਂ ਦੀ ਜੀ ਪਿਊਰੀ ਬਣਾ ਲੈਣੀ ਹੈਗੀ ਆ। ਇਸ ਤਰ੍ਹਾਂ ਜੀ ਆਪਾਂ ਇਹਦਾ ਛਿਲਕਾ ਸਾਰਾ ਉਤਾਰ ਲੈਣਾ ਹੈਗਾ ਆ। ਹਾਂਜੀ, ਮੈਂਗੋ ਜੀ ਆਪਾਂ ਛਿੱਲ ਲਏ ਹੈਗੇ ਆ। ਹੁਣ ਆਪਾਂ ਇਹਨਾਂ ਦੇ ਪੀਸਸ ਕੱਟ ਲੈਣੇ ਹੈਗੇ ਆ। ਫਿਰ ਆਪਾਂ ਬਾਅਦ ਦੇ ਵਿੱਚ ਜੀ ਇਹਨਾਂ ਨੂੰ ਆਪਾਂ ਗ੍ਰਾਈਂਡ ਕਰਕੇ ਨਾ ਇਹਨਾਂ ਦੀ ਆਪਾਂ ਪਿਊਰੀ ਬਣਾ ਲੈਣੀ ਹੈਗੀ ਆ। ਛੋਟੇ ਛੋਟੇ ਆਪਾਂ ਪੀਸ ਕੱਟ ਲੈਣੇ ਹੈਗੇ ਇਸ ਤਰ੍ਹਾਂ। ਦੋਨੇ ਮੈਂਗੋ ਆਪਾਂ ਕੱਟ ਲੈਣੇ ਹੈਗੇ, ਜਿੰਨੇ ਕੁ ਵੀ ਆਪਾਂ ਪਿਊਰੀ ਬਣਾਉਣੀ ਹੈਗੀ ਇਹਦੀ। ਆਪਣਾ ਜੀ ਮੈਂਗੋ ਦੋਨੇ ਜਿਹੜੇ ਹੈਗੇ ਆਪਾਂ ਕੱਟ ਲਏ ਹੈਗੇ ਆ। ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲੈਣਾ ਹੈਗਾ ਬਲਾਈਂਡ ਇਹਦੇ ਵਿੱਚ ਪਾ ਕੇ, ਜਿੱਦਾਂ ਫੂਡ ਪ੍ਰੋਸੈਸਰ ਦੇ। ਤੇ ਇਹਦੇ ਨਾਲ ਹੀ ਜੀ ਜਿਹੜਾ ਆਪਣੇ ਕੋਲ ਮਿਲਕ ਪਾਊਡਰ ਹੈ, ਉਹ ਵੀ ਆਪਾਂ ਇਹਦੇ ਨਾਲ ਹੀ ਵਿੱਚ ਪਾ ਕੇ ਨਾ ਇਹਨੂੰ ਵੀ ਐਦੀ ਸਾਰੇ ਨੂੰ ਫਿਰ ਆਪਾਂ ਗ੍ਰਾਈਂਡ ਕਰ ਲੈਣਾ ਹੈਗਾ, ਫਿਰ ਲੰਪਸ ਨਹੀਂ ਬਣਦੇ ਹੈਗੇ। ਇਹਦੀ ਆਪਾਂ ਜੀ ਪਿਊਰੀ ਬਣਾ ਲੈਣੀ ਹੈਗੀ ਆ। ਹਾਂਜੀ, ਆਪਾਂ ਜੀ ਇਹ ਮੈਂਗੋ ਜਿਹੜੇ ਹੈਗੇ ਇਹਦੀ ਪਿਊਰੀ ਬਣਾ ਲਈ, ਇਸ ਤਰ੍ਹਾਂ ਦੀ ਬਣੀ ਹੈਗੀ ਹੈ। ਵਿੱਚ ਆਪਾਂ ਇਹਦੇ ਜੀ ਮਿਲਕ ਪਾਊਡਰ ਜਿਹੜਾ ਉਹ ਵੀ ਵਿੱਚ ਮਿਕਸ ਕਰ ਲਿਆ ਹੈਗਾ। ਤੇ ਹੁਣ ਆਪਾਂ ਪੈਨ ਦੇ ਵਿੱਚ 1 ਚਮਚਾ ਘਿਓ ਦਾ ਪਾਵਾਂਗੇ। ਇਹ ਜੀ ਦੇਸੀ ਘਿਓ ਹੈਗਾ ਆ। ਜਦੋਂ ਆਪਣਾ ਘਿਓ ਮੈਲਟ ਹੋ ਗਿਆ, ਫਿਰ ਆਪਾਂ ਜਿਹੜੀ ਪਿਊਰੀ ਹੈ ਜੀ ਆਪਾਂ ਇਹਦੇ ਵਿੱਚ ਪਾ ਦੇਣੀ ਹੈਗੀ ਆ। ਘਿਓ ਨੂੰ ਚੰਗੀ ਤਰ੍ਹਾਂ ਆਪਾਂ ਮੈਲਟ ਕਰ ਲੈਣਾ। ਇਹਦੇ ਨਾਲ ਫਿਰ ਇਹ ਥੱਲੇ ਨਹੀਂ ਲੱਗਦਾ ਹੈਗਾ, ਸਾਈਡਾਂ ਨੂੰ ਨਹੀਂ ਲੱਗਦਾ ਹੈਗਾ। ਹਾਂਜੀ, ਜਿਹੜੀ ਵੀ ਆਪਣੀ ਪਿਊਰੀ ਹੈਗੀ ਆਪਾਂ ਸਾਰੀ ਪਾ ਦੇਣੀ ਹੈਗੀ ਇਹਦੇ ਵਿੱਚ। ਥੋੜੀ ਜਿਹੀ ਥਿੱਕ ਹੁੰਦੀ ਹੈ ਇਹ, ਫਿਰ ਆਪਾਂ ਨੂੰ ਬਾਅਦ ਦੇ ਵਿੱਚ ਆਪਾਂ ਇਹਦੇ ਵਿੱਚ ਥੋੜਾ ਜਿਹਾ ਦੁੱਧ ਪਾ ਕੇ ਇਸ ਤਰ੍ਹਾਂ ਫਿਰ ਇਹਨੂੰ ਕੱਢ ਸਕਦੇ ਹਾਂ ਜਿਹੜੀ ਐਂਡ ਤੇ ਆ।
ਹਾਂਜੀ ਜੀ, ਪਿਊਰੀ ਆਪਾਂ ਪਤੀਲੇ ਦੇ ਵਿੱਚ ਪਾਤੀ ਹੈ। ਇੱਕ ਚਮਚਾ ਘਿਓ ਦਾ ਆਪਣਾ ਜਿਹੜਾ ਗਰਮ ਹੋ ਗਿਆ ਸੀਗਾ। ਹੁਣ ਆਪਾਂ ਇਹਨੂੰ ਇਸ ਤਰ੍ਹਾਂ ਜੀ ਹਿਲਾਈ ਜਾਣਾ ਹੈਗਾ ਤੇ ਇਹਦੇ ਵਿੱਚ ਜਿਹੜੀ ਆਪਣੇ ਕੋਲ ਸ਼ੂਗਰ ਹੈਗੀ ਆ, ਉਹ ਆਪਾਂ ਹੁਣ ਨਾਲ ਹੀ ਪਾ ਦੇਣੀ ਹੈਗੀ ਆ, ਕਿਉਂਕਿ ਫਿਰ ਉਹ ਮਿਕਸ ਹੋ ਜਾਂਦੀ ਆ। ਜਦੋਂ ਇਹ ਆਪਣਾ ਡੋ ਵਾਂਗੂ ਬਣ ਗਿਆ, ਹਾਫ ਹੋ ਗਿਆ ਕੁੱਕ, ਤੇ ਫਿਰ ਆਪਾਂ ਇਹਦੇ ਵਿੱਚ ਜਿਹੜਾ ਨਾਰੀਅਲ ਦਾ ਆਪਣੇ ਕੋਲ ਬਰਾਦਾ ਹੈਗਾ ਆ, ਉਹ ਵੀ ਮਿਕਸ ਕਰ ਦੇਣਾ ਐਂਡ ਤੇ। ਹੁਣ ਕੰਟੀਨਿਊ ਆਪਾਂ ਇਹਨੂੰ ਬਹੁਤ ਹੀ ਜੀ ਸਲੋ ਹੀਟ ਤੇ ਪਕਾਉਣਾ ਹੈਗਾ, ਬਸ ਇਸ ਤਰ੍ਹਾਂ ਹਿਲਾਈ ਜਾਣਾ। ਬਹੁਤ ਹੀ ਡਿਲੀਸ਼ੀਅਸ ਬਰਫੀ ਬਣਦੀ ਹੈ ਜੀ ਮੈਂਗੋ ਦੀ ਇਹ, ਤੇ ਬਹੁਤ ਵਧੀਆ। ਹਾਂਜੀ, ਆਪਣਾ ਜਿਹੜਾ ਇਹ ਮੈਂਗੋ ਦਾ ਮਿਸ਼ਰਣ ਹੈਗਾ ਆ, ਹੁਣ ਥੋੜ੍ਹਾ ਜਿਹਾ ਅੱਗੇ ਨਾਲੋਂ ਸੰਘਣਾ ਹੋ ਗਿਆ, ਬਹੁਤ ਹੀ ਵਧੀਆ ਜੀ। ਇਹ ਦੇਖੋ ਜੀ, ਇੰਨਾ ਹੋ ਗਿਆ, ਹੁਣ ਇਹ ਗ੍ਰੇਵੀ ਵਾਂਗੂ ਹੋ ਗਿਆ ਤੇ ਇਹਨੂੰ ਆਪਾਂ ਡੋ ਦੇ ਰੂਪ ਵਿੱਚ ਲਿਆਉਣਾ ਹੈਗਾ ਆ। ਤਾਂ ਹੁਣ ਜਿਹੜਾ ਆਪਣੇ ਕੋਲ ਜੀ ਨਾਰੀਅਲ ਦਾ ਬਰਾਦਾ ਹੈਗਾ ਆ, ਉਹ ਵੀ ਆਪਾਂ ਜਿਹੜਾ 1 ਕੱਪ ਹੈਗਾ ਇਹਦੇ ਵਿੱਚ ਐਡ ਕਰ ਦੇਣਾ ਆ। ਤੇ ਕੰਟੀਨਿਊ ਆਪਾਂ ਇਹਨੂੰ ਸਲੋ ਹੀਟ ਤੇ, ਹਾਂਜੀ, ਪਕਾਉਣਾ ਆ। ਵਿੱਚ ਇਹਨੂੰ ਮਿਕਸ ਕਰ ਦੇਣਾ। ਆਪਣਾ ਜੀ ਕੋਕੋਨਟ ਦਾ ਬਰਾਦਾ ਵੀ ਇਹਦੇ ਵਿੱਚ ਮਿਕਸ ਹੋ ਗਿਆ। ਇਹਨੂੰ 2 ਤੋਂ 4 ਮਿੰਟ ਆਪਾਂ ਹਜੇ ਹੋਰ ਪਕਾਵਾਂਗੇ ਤੇ ਫਿਰ ਇਹ ਡੋ ਵਾਂਗੂ ਜਦੋਂ ਆਪਣਾ ਜੰਮਣ ਦੀ ਕੰਡੀਸ਼ਨ 'ਚ ਆ ਗਿਆ, ਫਿਰ ਆਪਾਂ ਸਟੋਵ ਨੂੰ ਬੰਦ ਕਰਾਂਗੇ। ਆਪਣਾ ਜੀ ਇਹ ਮੈਂਗੋ ਦਾ ਮਿਸ਼ਰਣ ਜਿਹੜਾ ਬਰਫੀ ਦਾ ਹੈਗਾ, ਰੈਡੀ ਹੋ ਗਿਆ। ਹੁਣ ਇਹ ਪਤੀਲੇ ਦੇ ਨਾਲ ਨਹੀਂ ਲੱਗਦਾ ਬਿਲਕੁਲ, ਇਹ ਹੁਣ ਸਹੀ ਹੈਗਾ। ਹੁਣ ਇਹਨੂੰ ਆਪਾਂ ਜੀ ਥੋੜ੍ਹਾ ਜਿਹਾ ਠੰਡਾ ਕਰਕੇ ਤੇ ਨਾਲ ਹੀ ਟਰੇ ਦੇ ਵਿੱਚ ਪਾ ਦੇਣਾ ਹੈਗਾ। ਹਾਂਜੀ, ਹੁਣ ਆਪਾਂ ਇਹਨੂੰ ਜੀ ਟਰੇ ਦੇ ਵਿੱਚ ਪਾ ਲੈਣਾ। ਮੈਂ ਥੱਲੇ ਗਰੀਸ ਕੀਤਾ ਹੈਗਾ ਇਹ ਪੇਪਰ ਰੱਖ ਕੇ, ਤੁਸੀਂ ਕੋਈ ਆਇਲ ਵਗੈਰਾ ਟਰੇ ਦੇ ਵਿੱਚ ਲਾ ਲਓ ਜਾਂ ਦੇਸੀ ਘਿਓ, ਫਿਰ ਇਹ ਥੱਲੇ ਨਹੀਂ ਜੰਮਦਾ ਹੈਗਾ। ਇਸ ਤਰ੍ਹਾਂ ਜੀ ਹੁਣ ਇਹ ਬਹੁਤ ਵਧੀਆ, ਹਾਂਜੀ, ਰੈਡੀ ਹੋ ਗਿਆ ਆ। ਇਹਨੂੰ ਆਪਾਂ ਟਰੇ 'ਚ ਪਾ ਕੇ ਇੱਦਾਂ ਸੈੱਟ ਕਰ ਦੇਣਾ ਹੈਗਾ। ਤੁਸੀਂ ਇਹਦੇ ਉੱਤੇ ਵਰਕ ਲਗਾਉਣੇ ਆ ਜਾਂ ਤੁਸੀਂ ਕਿਸੇ ਵੀ ਚੀਜ਼ ਦੇ ਨਾਲ ਗਾਰਨਿਸ਼ ਕਰਨਾ ਆ, ਪਿਸਤਾ ਪਾ ਲਓ, ਬਦਾਮ ਪਾ ਲਓ, ਤੇ ਫਿਰ ਬਹੁਤ ਵਧੀਆ, ਹਾਂਜੀ, ਇਹਦੀ ਲੁੱਕ ਵੀ ਨਾਈਸ ਲੱਗਦੀ ਆ ਤੇ ਟੇਸਟ ਵੀ ਹੋਰ ਇਨਹੈਂਸ ਹੋ ਜਾਂਦਾ ਆ। ਸਾਰਾ ਇਹਨੂੰ ਆਪਾਂ ਸੈੱਟ ਕਰ ਦੇਣਾ ਇਸ ਤਰ੍ਹਾਂ। ਹਾਂਜੀ, ਇਹ ਜੀ ਮੈਂਗੋ ਬਰਫੀ ਦਾ ਜਿਹੜਾ ਮਿਸ਼ਰਣ ਹੈਗਾ, ਆਪਾਂ ਟਰੇ ਦੇ ਵਿੱਚ ਇਹਨੂੰ ਪਾਤਾ ਤੇ ਇਦਾਂ ਸਪੈਚੂਲਾ ਦੇ ਨਾਲ ਆਪਾਂ ਇਹਨੂੰ ਸੈੱਟ ਕਰ ਦਿੱਤਾ। ਹੁਣ ਜਿਹੜਾ ਆਪਾਂ ਗਾਰਨਿਸ਼ ਕਰਨਾ ਹੈਗਾ ਇਹਨੂੰ ਬਦਾਮ ਤੇ ਪਿਸਤਾ ਪਾ ਕੇ, ਉਹ ਤੁਸੀਂ ਜਿਹੜੀ ਵੀ ਚੀਜ਼ ਲਾਈਕ ਕਰਦੇ ਆ ਉਹ ਪਾ ਸਕਦੇ ਹੈਗੇ। ਪਿਸਤਾ ਪਾ ਲਓ, ਬਦਾਮ ਪਾ ਲਓ ਜਾਂ ਤੁਸੀਂ ਚਾਂਦੀ ਦੇ ਵਰਕ ਲਗਾਉਣੇ ਹੈਗੇ ਆ। ਮੈਂ ਇੱਥੇ ਬਦਾਮ ਤੇ ਪਿਸਤਾ ਪਾ ਕੇ ਇਹਨੂੰ ਗਾਰਨਿਸ਼ ਕਰੂੰਗੀ, ਫਿਰ ਬਹੁਤ ਵਧੀਆ ਇਹਦੀ ਲੁੱਕ ਹੋ ਜਾਂਦੀ ਆ। ਜਿਹੜੀ ਵੀ ਚੀਜ਼ ਦੇ ਨਾਲ ਤੁਸੀਂ ਇਹਨੂੰ ਗਾਰਨਿਸ਼ ਕਰਨਾ ਕਰ ਸਕਦੇ ਹੈਗੇ ਆ। ਇਹਨੂੰ ਜੀ ਇਸ ਤਰ੍ਹਾਂ ਆਪਾਂ ਸਪੈਚੂਲਾ ਦੇ ਨਾਲ ਹੀ ਇੱਦਾਂ ਦਬਾ ਦੇਣਾ ਹੈਗਾ, ਫਿਰ ਜਿਹੜੇ ਆਪਣਾ ਬਦਾਮ ਪਿਸਤਾ ਇਹਦੇ ਵਿੱਚ ਚਲੇ ਜਾਂਦੇ ਹੈਗੇ ਆ। ਹੁਣ ਆਪਾਂ ਜੀ ਇਹਨੂੰ ਰੂਮ ਟੈਂਪਰੇਚਰ ਤੇ 2 ਘੰਟੇ ਇਸ ਤਰ੍ਹਾਂ ਹੀ ਪਿਆ ਰਹਿਣ ਦੇਣਾ ਆ ਤੇ ਫਿਰ ਇਹ ਬਹੁਤ ਹੀ ਵਧੀਆ ਬਰਫੀ ਆਪਣੀ ਸੈੱਟ ਹੋ ਜਾਂਦੀ, ਜੰਮ ਜਾਂਦੀ ਆ। ਫਿਰ ਤੁਸੀਂ ਪੀਸਸ ਕੱਟ ਸਕਦੇ ਹੈਗੇ। ਆਪਣੀ ਜੀ ਮੈਂਗੋ ਦੀ ਜਿਹੜੀ ਬਰਫੀ ਹੈਗੀ ਹੈ, ਜੰਮ ਗਈ ਆ ਬਹੁਤ ਵਧੀਆ। ਹੁਣ ਦੇਖੋ ਜੀ, ਆਪਾਂ ਇਹਨੂੰ 2-3 ਘੰਟੇ ਇਸ ਤਰ੍ਹਾਂ ਰੱਖਿਆ ਸੀਗਾ। ਹੁਣ ਆਪਾਂ ਇਹਨੂੰ ਟਰੇ ਚੋਂ ਜੀ ਬਾਹਰ ਕੱਢ ਲੈਣਾ। ਇਹਦੇ ਵਿੱਚ ਜਿਹੜਾ ਪੇਪਰ ਹੈਗਾ, ਆਪਾਂ ਇਸ ਤਰ੍ਹਾਂ ਇਹਨੂੰ ਫੜ ਕੇ ਕੱਢ ਸਕਦੇ ਹੈਗੇ ਆ। ਦੇਖੋ ਜੀ, ਬਹੁਤ ਹੀ ਵਧੀਆ, ਹਾਂਜੀ, ਜੰਮ ਗਈ ਆ ਤੇ ਜੇ ਆਪਾਂ ਇੱਦਾਂ ਪੇਪਰ ਰੱਖ ਲੈਂਦੇ ਫਿਰ ਬਹੁਤ ਹੀ ਈਜ਼ੀਲੀ ਨਿਕਲ ਜਾਂਦੀ ਆ। ਹੁਣ ਜੀ ਇਹਦਾ ਆਪਾਂ ਜਿਹੜਾ ਪੇਪਰ ਹੈਗਾ ਇਹ ਕੱਢ ਦੇਣਾ ਤੇ ਫਿਰ ਆਪਾਂ ਇਹਦੇ ਪੀਸਸ ਕੱਟ ਲੈਣੇ ਆ। ਬਰਫੀ ਨੂੰ ਜੀ ਆਪਾਂ ਡੀਮੋਲਡ ਕਰ ਲਿਆ ਹੈਗਾ, ਇਹਦਾ ਪੇਪਰ ਆਪਾਂ ਜਿਹੜਾ ਕੱਢ ਦਿੱਤਾ। ਹੁਣ ਆਪਾਂ ਜਿੱਡੇ ਵੀ ਇਹਦੇ ਪੀਸਸ ਬਣਾਉਣੇ ਹੈਗੇ, ਇਸ ਤਰ੍ਹਾਂ ਦੀ ਆਪਾਂ ਇਹਨੂੰ ਕੱਟ ਲਗਾ ਸਕਦੇ ਹੈਗੇ ਆ। ਥੋੜ੍ਹੇ ਜਿਹੇ ਉੱਤੇ ਬਦਾਮ ਕਰਕੇ ਇਹਨੂੰ ਥੋੜ੍ਹਾ ਕੱਟਣਾ ਹਾਰਡ ਹੋ ਜਾਂਦਾ ਹੈ। ਜਿੱਦਾਂ ਦੇ ਵੀ ਤੁਸੀਂ ਲੰਬੇ ਪੀਸ ਬਣਾਉਣੇ, ਤੁਸੀਂ ਲੰਬੇ ਵੀ ਇਹਨੂੰ ਰੱਖ ਸਕਦੇ ਹੈਗੇ ਆ।
ਦੂਸਰੀ ਸਾਈਡ ਵੀ ਆਪਾਂ ਇੱਦਾਂ ਕੱਟ ਲੈਣੇ ਹੈਗੇ ਆ। ਜਿੰਨੇ ਕੁ ਵੀ ਆਪਾਂ ਪੀਸ, ਜਿੰਨਾ ਵੀ ਆਪਾਂ ਸਾਈਜ਼ ਰੱਖਣਾ ਆ, ਥਿਨ ਰੱਖਣੇ ਆ ਜਾਂ ਕਿੱਡੇ ਬਣਾਉਣੇ ਹੈਗੇ ਆ। ਆਪਾਂ ਜੀ ਸਾਰੇ ਪੀਸਸ ਕੱਟ ਲਏ ਹੈਗੇ ਆ ਬਰਫੀ ਦੇ। ਹਾਂਜੀ, ਹੁਣ ਆਪਾਂ ਇਹਨੂੰ ਜੀ ਪਲੇਟ ਦੇ ਵਿੱਚ ਪਾ ਲੈਣੇ ਆ। ਦੇਖੋ ਜੀ, ਇਹ ਮੈਂਗੋ ਬਰਫੀ ਬਹੁਤ ਹੀ ਵਧੀਆ ਬਣੀ ਹੈਗੀ ਆ ਤੇ ਸੌਫਟ ਆ ਤੇ ਬਹੁਤ ਜ਼ਿਆਦਾ ਸਵਾਦਿਸ਼ਟ ਹੈਗੀ ਆ। ਇਸ ਤਰ੍ਹਾਂ ਆਪਾਂ ਸਾਰੀ ਬਰਫੀ ਜਿਹੜੀ ਕੱਟ ਕੇ ਇਹਨੂੰ ਪਲੇਟ ਦੇ ਵਿੱਚ ਰੱਖ ਲੈਣੀ ਹੈਗੀ ਆ। ਇਹ ਜੀ ਬਹੁਤ ਵਧੀਆ ਤੇ ਬਹੁਤ ਸਵਾਦਿਸ਼ਟ ਬਰਫੀ ਬਣਦੀ ਆ ਤੇ ਤੁਸੀਂ ਵੀ ਇਸ ਤਰ੍ਹਾਂ ਜੀ ਮੈਂਗੋ ਦੀ ਬਰਫੀ ਜ਼ਰੂਰ ਬਣਾਉਣੀ। ਜੇ ਜੀ ਤੁਹਾਨੂੰ ਇਹ ਸਾਡੀ ਵੀਡੀਓ ਵਧੀਆ ਲੱਗੀ, ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।